ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਖੂਨ ਦੇ ਸੋਹਿਲੇ, ਭਾਗ 21ਵਾਂ, ਅੰਕ 21ਵਾਂ। ਚੱਕਰੀ ਤੇ ਢੇਰੀ, ਇਹਨਾਂ ਦੋਹਾਂ ਪਿੰਡਾਂ ਵਿੱਚ ਕੇਵਲ ਉਸ ਛੋਟੀ ਜਿਹੀ ਨਦੀ ਦਾ ਹੀ ਫ਼ਾਸਲਾ ਸੀ। ਰਾਤ ਦਾ ਦੂਜਾ ਪਹਿਰ ਬੀਤ ਰਿਹਾ ਸੀ, ਜਦ ਚੌਧਰੀ ਦੇ ਬਾਗ਼ ਵਿੱਚ ਬੈਠੇ ਉਹਨਾਂ 12-13 ਬੰਦਿਆਂ ਦੇ ਵੇਖਦਿਆਂ-ਵੇਖਦਿਆਂ ਚੱਕਰੀ ਤੋਂ ਬਾਅਦ ਢੇਰੀ ਪਿੰਡ ਵਿੱਚੋਂ ਵੀ ਅੱਗ ਦੇ ਉਲੰਭੇ ਉੱਠਣੇ ਸ਼ੁਰੂ ਹੋਏ। ਇਹਨਾਂ ਪੰਜ ਵਤਨ-ਛੋੜਾਂ ਪਾਸ ਬੈਠੇ ਹੋਏ ਗੱਭਰੂਆਂ ਵਿੱਚੋਂ ਕਦੀ ਕੋਈ ਬਾਹਰ ਨਿਕਲ ਜਾਂਦਾ ਤੇ ਕਦੇ ਕੋਈ। ਤੇ ਜਿਹੜਾ ਵੀ ਬਾਹਰੋਂ ਹੋ ਕੇ ਆਉਂਦਾ, ਕੋਈ ਨਾ ਕੋਈ ਨਵੀਂ ਖ਼ਬਰ ਲਿਆਉਂਦਾ, ਜਿਹੜੀ ਪਹਿਲਾਂ ਨਾਲੋਂ ਵੀ ਵੱਧ ਡਰਾਉਣੀ ਹੁੰਦੀ। ਢੇਰੀ, ਚੱਕਰੀ ਤੇ ਕੋਹਲੀਆਂ ਬਾਬਤ ਤਾਂ ਕਿਸੇ ਨੂੰ ਪੁੱਛਣ-ਦੱਸਣ ਦੀ ਲੋੜ ਹੀ ਨਹੀਂ ਸੀ, ਜਦੋਂ ਉਹਨਾਂ ਦੀ ਹਾਲਤ ਸਾਰੀਆਂ ਅੱਖਾਂ ਤੱਕ ਰਹੀਆਂ ਸਨ। ਤੇ ਹੌਲੀ-ਹੌਲੀ ਲਾਗ-ਬਾਗ ਦੇ ਸਾਰੇ ਪਿੰਡਾਂ ਬਾਰੇ ਵੀ ਖ਼ਬਰਾਂ ਆਉਣ ਲੱਗੀਆਂ। ਕੀਲਾ ਦੇ 250 ਖੱਤਰੀਆਂ ਨੂੰ ਕਤਲ ਕਰ ਦਿੱਤਾ ਗਿਆ। ਸਿਆਲਾਂ ਦੇ ਸਾਰੇ ਖੱਤਰੰਮੇ ਘਰ ਲੁੱਟ ਕੇ ਸਾੜ ਦਿੱਤੇ ਗਏ। ਝਾੜਾਂ ਦੇ ਸਿੱਖਾਂ ਨੇ ਡਟ ਕੇ ਮੁਕਾਬਲਾ ਕੀਤਾ, ਪਰ ਛੇਕੜ ਸਭ ਮਾਰੇ ਗਏ ਤੇ ਉਹਨਾਂ ਦੀਆਂ ਸੁਆਣੀਆਂ ਅਗਵਾ ਕਰ ਲਈਆਂ। ਮੇਰਾ ਸਾਰੇ ਦਾ ਸਾਰਾ ਖੱਤਰੰਮਾ ਆਬਾਦੀ ਤੋਂ ਸਾਫ਼ ਕਰ ਦਿੱਤਾ ਗਿਆ। ਟੁਟੰਬਰ ਤੋਂ ਲੈ ਕੇ ਤਲਾਗੰਗ ਤੀਕ ਕਿਸੇ ਪਿੰਡ ਵਿੱਚ ਵੀ ਹਿੰਦੂ ਸਿੱਖ ਨੂੰ ਜਿਉਂਦਾ ਨਹੀਂ ਛੱਡਿਆ ਗਿਆ ਆਦਿ। ਜਿਉਂ-ਜਿਉਂ ਇਹ ਭਿਆਨਕ ਖ਼ਬਰਾਂ ਪਹੁੰਚਦੀਆਂ, ਤਿਉਂ-ਤਿਉਂ ਇਹਨਾਂ ਪੰਜਾਂ ਮੁਸਾਫ਼ਰਾਂ ਦੀ ਯਾਤਰਾ ਪਿਛੜਦੀ ਜਾਂਦੀ। ਇਹਨਾਂ ਦੇ ਪਿਛੜਨ ਦਾ ਇੱਕ-ਇੱਕ ਮਿੰਟ ਆਉਣ ਵਾਲੀ ਮੁਸੀਬਤ ਨੂੰ ਉੱਚੀ ਤੋਂ ਉੱਚੀ ਆਵਾਜ਼ਾਂ ਮਾਰਨ ਵਾਲੀ ਗੱਲ ਸੀ। ਛੇਕੜ ਰਖਵਾਲੀ ਲਈ ਨਾਲ ਜਾਣ ਵਾਲੇ 12 ਜਵਾਨਾਂ ਨੇ, ਜਿਨ੍ਹਾਂ ਦਾ ਮੋਢੀ ਸੀ ਚੌਧਰੀ ਦਾ ਪੁੱਤਰ ਫੱਤਾ, ਇਹੋ ਫ਼ੈਸਲਾ ਕੀਤਾ ਕਿ ਜੋ ਹੋ ਜਾਵੇ ਦੇਖਿਆ ਜਾਵੇਗਾ, ਹੁਣ ਇੱਥੋਂ ਟੁਰ ਹੀ ਪੈਣਾ ਚਾਹੀਦਾ ਹੈ, ਕਿਉਂਕਿ ਮੁਕਾਬਲਤਨ ਤੁਰ ਪੈਣ ਨਾਲੋਂ ਇੱਕ ਟਿਕ ਰਹਿਣ ਵਿੱਚ ਖ਼ਤਰਾ ਵਧੀਕ ਸੀ। ਦੋ-ਚਾਰ ਮਿੰਟ ਇਸ ਮਾਮਲੇ ਉੱਤੇ ਬਹਿਸ ਹੁੰਦੀ ਰਹੀ ਕਿ ਕਿਹੜੇ ਰਸਤੇ ਥਾਣੀਂ ਕਿਹੜੇ ਪਾਸੇ ਜਾਇਆ ਜਾਵੇ। ਪਹਿਲਾਂ ਸਲਾਹ ਬਣਾਈ ਗਈ ਰਾਵਲਪਿੰਡੀ ਵਾਲੀ ਸੜਕੇ ਪੈਣ ਦੀ, ਪਰ ਇਸ ਰਸਤੇ ਨੂੰ ਜ਼ਿਆਦਾ ਖ਼ਤਰਨਾਕ ਸਮਝਿਆ ਗਿਆ। ਉਹਨਾਂ ਸੋਚਿਆ, ਇੱਕ ਤਾਂ ਇੱਕ ਪਾਸੇ ਉੱਚੀਆਂ-ਉੱਚੀਆਂ ਪਹਾੜੀਆਂ ਤੇ ਸੰਘਣੇ ਗੱਠਾਂ ਦੀ ਓਟ ਮਦਦਗਾਰ ਸਾਬਤ ਹੋਵੇਗੀ। ਦੂਜਾ, ਉਹਨਾਂ ਇਹ ਵੀ ਸੋਚਿਆ ਕਿ ਜਿਸ ਤਰ੍ਹਾਂ ਵੀ ਹੋ ਸਕੇ ਦਿਨ ਚੜ੍ਹਨ ਤੋਂ ਪਹਿਲਾਂ-ਪਹਿਲਾਂ ਇਹਨਾਂ ਨੂੰ ਦੁੱਲੇ ਪਿੰਡ ਪਹੁੰਚਾ ਦਿੱਤਾ ਜਾਵੇ, ਜਿੱਥੇ ਇੱਕ ਛੋਟਾ ਜਿਹਾ ਸਰਕਾਰੀ ਰੈਸਟ ਕੈਂਪ ਨਾਲੇ ਥਾਣਾ ਵੀ ਸੀ। ਇਸ ਤੋਂ ਛੁੱਟ ਉਹਨਾਂ ਨੂੰ ਇਹ ਵੀ ਪਤਾ ਲੱਗ ਚੁੱਕਾ ਸੀ ਕਿ ਇਸ ਇਲਾਕੇ ਦੇ ਭੱਜੇ ਹੋਏ ਹਿੰਦੂ ਸਿੱਖ ਅੱਗੇ ਵੀ ਬਹੁਤ ਸਾਰੀ ਗਿਣਤੀ ਵਿੱਚ ਦੁੱਲੇ ਇਕੱਠੇ ਹੋ ਰਹੇ ਸਨ, ਜਿੱਥੋਂ ਉਹਨਾਂ ਨੂੰ ਕੱਢਣ ਲਈ ਮਿਲਟਰੀ ਦਾ ਕਾਫ਼ੀ ਇੰਤਜ਼ਾਮ ਹੈ। 12, 12:30 ਦਾ ਵਕਤ ਸੀ, ਜਦ ਉੱਠ ਕੇ ਸਾਰੇ ਜਣੇ ਤਿਆਰ ਹੋ ਪਏ।
ਅੰਦਰੋਂ ਨਿਕਲ ਕੇ ਉਹ ਅਜੇ ਸੂਹਾਂ ਵੱਲ ਹੋਏ ਹੀ ਸਨ ਕਿ ਪਿੰਡ ਵੱਲੋਂ ਦੋ ਆਦਮੀ ਆਉਂਦੇ ਉਹਨਾਂ ਤੱਕੇ, ਜਿਨ੍ਹਾਂ ਨੂੰ ਵੇਖ ਕੇ ਪਹਿਲਾਂ ਤਾਂ ਸਭਨਾਂ ਦਾ ਦੁਸ਼ਮਣ ਦਾ ਸ਼ੱਕ ਹੋਇਆ, ਪਰ ਨੇੜੇ ਆਉਣ ਤੋਂ ਪਤਾ ਲੱਗਾ ਕਿ ਇਹ ਆਪਣੇ ਹੀ ਬੰਦੇ ਸਨ। ਇੱਕ ਸੀ ਚੌਧਰੀ ਫ਼ਜ਼ਲ ਕਰੀਮ ਤੇ ਦੂਜਾ ਉਸ ਦਾ ਕੋਈ ਕਾਮਾ ਮਿਜ਼ਾਰਾ ਸੀ, ਜਿਸ ਦੇ ਸਿਰ 'ਤੇ ਉਸ ਨੇ ਦੋ ਟਰੰਕ ਚੁਕਾਏ ਹੋਏ ਸਨ। ਆਪ ਚੌਧਰੀ ਨੇ ਹੱਥ ਵਿੱਚ ਰੋਟੀਆਂ ਦੀ ਗੰਢ ਫੜੀ ਹੋਈ ਸੀ। "ਲਓ ਬਾਬਾ ਜੀ," ਅਗਾਂਹ ਹੋ ਕੇ ਚੌਧਰੀ ਬੋਲਿਆ, "ਤੁਹਾਡਾ ਗਹਿਣਾ-ਗੱਟਾ ਤੇ ਨਕਦੀ, ਜੋ ਕੁਝ ਵੀ ਲੱਭਾ ਏ, ਸਾਰਾ ਮੈਂ ਇਕੱਠਾ ਕਰ ਕੇ ਇਸ ਵੱਡੇ ਟਰੰਕ ਵਿੱਚ ਪਾ ਲਿਆਂਦਾ ਜੇ। ਨਾਲੇ ਕੁਝ ਰੇਸ਼ਮੀ ਕੱਪੜੇ ਵੀ।" ਤੇ ਫਿਰ ਨਸੀਮ ਨੂੰ ਕਹਿਣ ਲੱਗਾ, "ਕੁੜੀਏ, ਇਹ ਛੋਟਾ ਟਰੰਕ ਤੇਰਾ ਵੇ ਨਾ? ਇਹ ਵੀ ਮੈਂ ਚੁੱਕ ਲਿਆਂਦਾ ਏ। ਖੋਲ੍ਹ ਕੇ ਤਾਂ ਨਹੀਂ ਵੇਖਿਆ, ਪਰ ਮੈਂ ਸੋਚਿਆ ਕੱਪੜਾ-ਲੱਤਾ ਜੋ ਕੁਝ ਵੀ ਇਸ ਵਿੱਚ ਹੋਵੇਗਾ, ਕੰਮ ਆਵੇਗਾ ਤੇਰੇ।" ਤੇ ਰੋਟੀਆਂ ਵਾਲੀ ਗੰਢ ਅਜ਼ੀਜ਼ ਨੂੰ ਫੜਾ ਕੇ ਕਹਿਣ ਲੱਗਾ, "ਹੋਰ ਤੇ ਇਸ ਵੇਲੇ ਕੁਝ ਨਹੀਂ ਬਣ ਸਕਿਆ, ਪੰਜ-ਦਸ ਪਰੌਂਠੇ ਤੇ ਥੋੜ੍ਹੀ ਜਿਹੀ ਸ਼ੱਕਰ ਨਾਲ ਪਾ ਲਿਆਂਦੀ ਏ। ਮੈਂ ਆਖਿਆ ਰਾਹ ਵਿੱਚ ਖ਼ਬਰੇ ਕਦੋਂ ਕੁਝ ਖਾਣ ਨੂੰ ਲੱਭੇ ਨਾ।" ਫਿਰ ਉਸ ਨੇ ਆਪਣੇ ਲੜਕੇ ਨੂੰ ਚਿਤਾਵਨੀ ਦਿੱਤੀ, "ਸੁਣ ਓਏ ਫ਼ਤਿਆ, ਬਾਬੇ ਹੁਰਾਂ ਦੇ ਟਰੰਕ ਦਾ ਜ਼ਰਾ ਚੰਗੀ ਤਰ੍ਹਾਂ ਖਸਮਾਨਾ ਰੱਖੀਂ ਪੁੱਤਰਾ। 20-25 ਹਜ਼ਾਰ ਦੀ ਜੋਖੋ ਏ ਇਸ ਵਿੱਚ, ਸੁਣਿਆ ਈ?" ਇਸ ਚਿਤਾਵਨੀ ਤੋਂ ਬਾਅਦ ਵੱਡਾ ਟਰੰਕ ਫ਼ਤੇ ਨੇ ਆਪ ਸਿਰ 'ਤੇ ਚੁੱਕ ਲਿਆ ਤੇ ਛੋਟਾ ਨਸੀਮ ਵਾਲਾ ਇੱਕ ਹੋਰ ਨੇ। ਤੁਰਨ ਵਾਲੇ ਕਾਹਲੀ ਮਚਾ ਰਹੇ ਸਨ ਤੇ ਏਧਰ ਬਾਬੇ ਤੇ ਚੌਧਰੀ ਦੀਆਂ ਬਾਹਾਂ ਇੱਕ ਦੂਜੇ ਦੇ ਗਲ ਵਿੱਚ ਇਸ ਤਰ੍ਹਾਂ ਕੱਸੀਆਂ ਹੋਈਆਂ ਸਨ ਕਿ ਮੁਸ਼ਕਲ ਨਾਲ ਇਹ ਲਫ਼ਜ਼ ਕਹੇ, "ਅੱਛਾ, ਜਾਓ ਅੱਲ੍ਹਾ ਦੇ ਹਵਾਲੇ। ਖ਼ੁਦਾਵੰਦ ਕਰੀਮ ਜੇ ਸੱਚਾ ਏਂ ਤਾਂ ਸਾਨੂੰ ਇੱਕ ਵਾਰੀ ਫੇਰ ਮਿਲਾਵੇਂਗਾ।" ਤਾਂ ਸਾਰਿਆਂ ਦੀਆਂ ਭੁੱਬਾਂ ਨਿਕਲ ਗਈਆਂ। ਫਿਰ ਉਹਨਾਂ ਨੇ ਸਭਨਾਂ ਨੂੰ ਵਾਰੋ-ਵਾਰੀ ਅਲਵਿਦਾ ਆਖੀ। ਸਭਨਾਂ ਟੁਰਨ ਵਾਲਿਆਂ ਦਾ ਖ਼ਿਆਲ ਸੀ ਕਿ ਚੌਧਰੀ ਜ਼ਰੂਰ ਥੋੜ੍ਹੀ ਬਹੁਤੀ ਵਾਟ ਉਹਨਾਂ ਦੇ ਨਾਲ ਜਾਵੇਗਾ, ਪਰ ਚੌਧਰੀ ਨੇ ਇਹ ਕਹਿੰਦਿਆਂ ਹੋਇਆਂ ਉੱਥੋਂ ਹੀ ਰੁਖ਼ਸਤ ਲੈ ਲਈ, "ਦਿਲ ਤੇ ਨਹੀਂ ਕਰਦਾ ਨਿੱਖੜਨ ਨੂੰ, ਪਰ, ਪਰ ਕੀ ਕਰਾਂ? ਵਿਚਾਰੀ ਸੀਮਾ ਨੂੰ ਇਹ ਚੰਦਰੀ ਖ਼ਬਰ ਮੈਨੂੰ ਈ ਸੁਣਾਉਣੀ ਪੈਣੀ ਸੀ।" ਫਿਰ ਨਸੀਮ ਵੱਲ ਤੱਕ ਕੇ ਬੋਲਿਆ, "ਪੁੱਤਰ, ਤੇਰੀ ਮਾਂ ਵਿਚਾਰੀ ਅੱਲ੍ਹਾ ਦੇ ਘਰ ਚਲੀ ਗਈ। ਚੰਗਾ ਹੋਵੇ ਜੇ ਤੂੰ ਅਜੇ ਵੀ ਮੁੜ ਚੱਲੇਂ, ਅੱਗੇ ਜੀਕਣ ਤੇਰੀ ਮਰਜ਼ੀ।" ਦੋਹੇਂ ਭੈਣ-ਭਰਾਵਾਂ ਨੇ ਸੁਣ ਕੇ ਆਹ ਦਾ ਨਾਅਰਾ ਮਾਰਿਆ। ਮਾਂ ਦੀ ਮੌਤ ਦੇ ਖ਼ਿਆਲ ਨੇ ਇੱਕ ਵਾਰੀ ਉਹਨਾਂ ਦੇ ਕਦਮ ਰੋਕੇ, ਪਰ ਉਹ ਰੁਕੇ ਨਹੀਂ। ਨਸੀਮ ਦੀਆਂ ਅੱਖਾਂ ਵਿੱਚ ਰੁਕਿਆ ਹੋਇਆ ਪਾਣੀ ਦੋ ਮੋਟੀਆਂ ਬੂੰਦਾਂ ਬਣ ਕੇ ਧਰਤੀ 'ਤੇ ਡਿੱਗ ਪਿਆ ਤੇ ਉਹ ਇਸ ਤਰ੍ਹਾਂ ਡਿੱਗਿਆ ਕਿ ਚੌਧਰੀ ਦੇ ਗਲ ਜਾ ਲੱਗੀ। ਜੀਕਣ ਚੌਧਰੀ ਨਾਲ ਨਹੀਂ, ਆਪਣੀ ਮਰ ਚੁੱਕੀ ਮਾਂ ਦੀ ਛਾਤੀ ਨਾਲ ਲੱਗ ਕੇ ਉਹ ਉਸ ਪਾਸੋਂ 32 ਧਾਰਾਂ ਬਖ਼ਸ਼ਵਾਂਦੀ ਹੋਈ ਅੰਤਮ ਵਿਦਾਇਗੀ ਮੰਗ ਰਹੀ ਸੀ।
ਚਾਚਾ ਜੀ, ਮੇਰੀ ਇਹ ਗੱਲ ਗਲ-ਮਿਲਣੀ ਮਾਂ ਨੂੰ ਪਾਇਓ।" ਤੇ ਬਾਕੀ ਵਾਕ ਨੂੰ ਅਧੂਰਾ ਹੀ ਛੱਡ ਕੇ ਉਹ ਆਪਣੇ ਸਾਥੀਆਂ ਨਾਲ ਜਾ ਰਲੀ। ਚੌਧਰੀ ਨੇ ਫੇਰ ਕੁਝ ਨਹੀਂ ਕਿਹਾ। ਬਾਬਾ, ਜਿਹੜਾ ਲਾਗੇ ਖੜ੍ਹਾ ਨਸੀਮ ਦੀ ਹਾਲਤ ਵੇਖ ਰਿਹਾ ਸੀ, ਬਿਨਾਂ ਬੋਲਿਆਂ ਆਪਣੇ ਰੱਖੇ ਰੱਖਣਹਾਰ ਨੂੰ ਜਾਰੀ ਰੱਖਦਿਆਂ ਉਸ ਨੇ ਅਗਾਂਹ ਹੋ ਕੇ ਨਸੀਮ ਦੇ ਸਿਰ ਬਾਹਾਂ ਵਿੱਚ ਘੁੱਟ ਲਿਆ। ਜਦ ਬਾਬਾ ਆਪਣੇ ਮੁੱਦਤ-ਕਤਮੀ ਦੋਸਤ ਨਾਲੋਂ ਵਿਛੜ ਕੇ ਟੁਰ ਹੀ ਪਿਆ ਤਾਂ ਇਤਨੀ ਕੁ ਗੱਲ ਚੌਧਰੀ ਨੂੰ ਕਹਿੰਦਾ ਗਿਆ, "ਚੌਧਰੀ, ਸਾਡੀ ਖਾਤਰ ਜਿਹੜੀ ਜਾਨ ਹੂਲਵੀਂ ਖੇਡ ਤੂੰ ਖੇਡੀ ਏ, ਇਸ ਦਾ ਬਦਲਾ ਤੈਨੂੰ ਉਹ ਪਰਮਾਤਮਾ ਦੇਵੇਗਾ। ਤੇਰੇ ਘਰ ਵੀ ਉਹਨਾਂ ਜ਼ਾਲਮਾਂ ਸਾੜ ਸੁੱਟਿਆ ਏ।" "ਬਾਬਾ ਜੀ।" ਚੌਧਰੀ ਇੱਕ ਵਾਰ ਫੇਰ ਉਸ ਦੇ ਨਾਲ ਆ ਜੁੜਿਆ, "ਘਰ ਦੀ ਕਿਹੜੀ ਗੱਲ ਐ, ਅੱਲ੍ਹਾ ਚਾਹਿਆ ਤਾਂ ਫੇਰ ਬਣ ਜਾਵੇਗਾ। ਏਨਾ ਹੀ ਪਰਵਰਦਿਗਾਰ ਦਾ ਸ਼ੁਕਰ ਐ ਕਿ ਸੜਦੇ ਘਰਾਂ 'ਚ ਮੈਂ ਤੁਹਾਡਾ ਕੁਝ ਥੋੜ੍ਹਾ-ਬਹੁਤਾ ਅਸਾਸਾ ਕੱਢ ਸਕਿਆ ਵਾਂ।" ਤੇ ਚੌਧਰੀ ਨੇ ਗੱਲ ਕਰਦਿਆਂ-ਕਰਦਿਆਂ ਫੱਤੇ ਦੇ ਸਿਰ 'ਤੇ ਚੁੱਕੇ ਹੋਏ ਟਰੰਕ ਵੱਲ ਤੱਕਿਆ। ਪੰਜੇ ਵਾਰੋ-ਵਾਰੀ ਜਦ ਚੌਧਰੀ ਦੇ ਗਲ ਲੱਗ ਕੇ ਮਿਲ ਚੁੱਕੇ ਤਾਂ ਇਹ ਛੋਟਾ ਜਿਹਾ ਕਾਫ਼ਲਾ ਆਪਣੇ ਰਸਤੇ ਪੈ ਗਿਆ। ਅੰਕ 22ਵਾਂ। ਅੱਧੀ ਰਾਤ ਬੀਤ ਚੁੱਕੀ ਸੀ ਤੇ ਅੱਧੀ ਬਾਕੀ ਸੀ। ਆਸਮਾਨ ਉੱਤੇ ਛਾਏ ਹੋਏ ਕਾਲੇ ਬੱਦਲਾਂ ਨੇ ਹਨੇਰੇ ਨੂੰ ਗੂੜ੍ਹਾ ਕਰ ਦਿੱਤਾ ਸੀ। ਠੰਢੀ ਹਵਾ ਦੇ ਨਾਲ ਹੀ ਮਹੀਨ-ਮਹੀਨ ਕਣੀਆਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਸਨ। ਚੱਕਰੀ ਤੋਂ ਨਿਕਲ ਕੇ ਇਹ ਪੰਜੇ ਰਾਹੀ ਆਪਣੇ ਦਰਜਨ ਕੁ ਰਾਖਿਆਂ ਦੇ ਘੇਰੇ ਵਿੱਚ ਤੁਰਦੇ ਹੋਏ ਤਿਲਾਗੰਗ ਵਾਲੀ ਸੜਕ ਛੜਕੇ ਪੈ ਗਏ। ਉਹਨਾਂ ਦੇ ਸਾਥੀ ਕਦਮ-ਕਦਮ 'ਤੇ ਰੁਕ ਕੇ ਇੱਧਰ-ਉੱਧਰ ਦੀਆਂ ਵਿੜਕਾਂ ਲਈ ਜਾਂਦੇ ਸਨ। ਦਿਖਾਈ ਤਾਂ ਕਿਸੇ ਪਾਸੇ ਕੁਝ ਦਿੰਦਾ ਹੀ ਨਹੀਂ ਸੀ। ਕੇਵਲ ਆਵਾਜ਼ ਸੁਣਨ ਲਈ ਜਾਂ ਕੁਝ ਚਾਨਣ ਵੇਖਣ ਲਈ ਉਹਨਾਂ ਨੂੰ ਪਤਾ ਸੀ ਕਿ ਰਾਤ ਵਾਲੇ ਲੁਟੇਰਿਆਂ ਪਾਸ ਮਸ਼ਾਲਾਂ ਹੁੰਦੀਆਂ ਨੇ। ਉਹ ਘੜੀ-ਮੁੜੀ ਰੁਕ ਜਾਂਦੇ ਤੇ ਜਦ ਚੰਗੀ ਤਰ੍ਹਾਂ ਉਹਨਾਂ ਨੂੰ ਤਸੱਲੀ ਹੋ ਜਾਂਦੀ ਕਿ ਖ਼ਤਰੇ ਦਾ ਕੋਈ ਚਿੰਨ੍ਹ ਕਿਤੇ ਨਹੀਂ ਤਾਂ ਫੇਰ ਅਗਾਂਹ ਤੁਰ ਪੈਂਦੇ। ਬਾਬੇ ਦੀ ਤਕਲੀਫ਼ ਇਸ ਵੇਲੇ ਸਾਰਿਆਂ ਤੋਂ ਅਸਹਿ ਮਾਲੂਮ ਹੁੰਦੀ ਸੀ। ਇੱਕ ਤਾਂ ਅੱਖਾਂ ਤੋਂ ਨਾ ਦਿਸਣ ਕਰਕੇ ਤੇ ਉਹ ਠੁੱਡੇ-ਠੇਡੇ ਖਾਈ ਜਾ ਰਿਹਾ ਸੀ। ਦੂਜਾ ਸਰਦੀ ਬਹੁਤ ਹੋਣ ਕਰਕੇ ਉਸ ਦੀਆਂ ਲੱਤਾਂ ਪੂਰੀ ਤਰ੍ਹਾਂ ਸਾਥ ਨਹੀਂ ਸਨ ਦੇ ਰਹੀਆਂ। ਨਸੀਮ ਨੇ ਆਪਣੀ ਛੋਟੀ ਗੰਢੜੀ ਇੱਕ ਹੋਰ ਨੂੰ ਫੜਾ ਦਿੱਤੀ ਤੇ ਆਪ ਉਹ ਬਰਾਬਰ ਬਾਬੇ ਦੇ ਨਾਲ ਹੋ ਕੇ ਆਪਣੇ ਮੋਢੇ ਉੱਤੇ ਉਸ ਦਾ ਹੱਥ ਟਿਕਾਈ ਤੁਰੀ ਜਾ ਰਹੀ ਸੀ। ਦੂਜੇ ਪਾਸੇ ਅਜ਼ੀਜ਼ ਸੀ, ਜਿਸ ਨੇ ਉਸ ਨੂੰ ਆਸਰਾ ਦਿੱਤਾ ਹੋਇਆ ਸੀ। ਮੀਲ ਸਵਾ ਮੀਲ ਦੀ ਦੂਰੀ 'ਤੇ ਜਾ ਕੇ ਜਦ ਬਾਬੇ ਦੀ ਤਕਲੀਫ਼ ਵਿੱਚ ਹੋਰ ਵਾਧਾ ਹੁੰਦਾ ਵੇਖਿਆ ਗਿਆ ਤਾਂ ਫੱਤੇ ਨੇ ਟਰੰਕ ਇੱਕ ਹੋਰ ਨੂੰ ਚੁਕਾ ਕੇ ਅਸ਼ੋਪਲੇ ਹੀ ਬਾਬੇ ਨੂੰ ਗਧਾੜੇ 'ਤੇ ਚੁੱਕ ਲਿਆ। ਚੁੱਪ-ਚਪੀਤੇ ਸਭੇ ਤੁਰੇ ਜਾ ਰਹੇ ਸਨ। ਬੋਲਣ ਜਾਂ ਖੜਾਕ ਕਰਨ ਦੀ ਮਨਾਹੀ ਸੀ, ਕਿਉਂਕਿ ਕਦਮ-ਕਦਮ 'ਤੇ ਖ਼ਤਰਾ ਸੀ।
ਸਫ਼ਰ ਦੇ ਅਜੇ ਪੂਰੇ 2 ਮੀਲ ਵੀ ਨਹੀਂ ਸਨ ਮੁੱਕੇ ਕਿ ਪਿਛਲੇ ਪਾਸਿਓਂ ਆ ਰਹੀ ਕਿਸੇ ਲਿਸ਼ਕ ਨੇ ਸਭਨਾਂ ਦੇ ਸੋਤਰ ਸੁਕਾ ਦਿੱਤੇ। ਸਭ ਨੂੰ ਯਕੀਨ ਹੋ ਗਿਆ ਕਿ ਭਾਵੇਂ ਮਗਰੋਂ ਉਹ ਗੁੰਡਿਆਂ ਦੀ ਧਾੜ ਆ ਪਹੁੰਚੀ ਹੈ, ਜਿਸ ਨੂੰ ਉਹ ਢੇਰੀ ਚੱਕਰੀ ਤੇ ਕੋਹਲੀਆਂ ਵਿੱਚ ਉੱਧੜ-ਧਾਮੀ ਪਾਉਂਦਿਆਂ ਵੇਖ ਚੁੱਕੇ ਸਨ। ਇਸ ਵੇਲੇ ਜਿਸ ਥਾਂ ਤੋਂ ਉਹ ਲੰਘ ਰਹੇ ਸਨ, ਇਸ ਦੇ ਲਾਗੇ ਹੀ ਇੱਕ ਉੱਚੀ ਸਾਰੀ ਚਟਾਨ ਸੀ। ਹੋਰ ਕੋਈ ਹੀਲਾ ਨਾ ਵੇਖ ਕੇ ਸਭ ਨੇ ਇਸ ਦੇ ਪਿੱਛੇ ਲੁਕ ਜਾਣ ਦਾ ਫ਼ੈਸਲਾ ਕੀਤਾ ਤੇ ਸੜਕ ਛੱਡ ਕੇ ਉੱਧਰ ਹੋ ਤੁਰੇ। ਚਟਾਨ ਅਸਲੋਂ ਹੀ ਸੜਕ ਦੇ ਲਾਗੇ ਸੀ, ਜਿੱਥੇ ਬੈਠ ਕੇ ਸੜਕ ਦਾ ਬਹੁਤ ਸਾਰਾ ਹਿੱਸਾ ਵੇਖਿਆ ਜਾ ਸਕਦਾ ਸੀ। ਉੱਧਰ ਕਦਮਾਂ ਦੀ ਆਵਾਜ਼ ਉੱਚੀ ਤੋਂ ਉੱਚੀ ਹੁੰਦੀ ਗਈ ਤੇ ਹਨੇਰੇ ਵਿੱਚ ਇਹ ਅੰਦਾਜ਼ਾ ਲਾਇਆ ਗਿਆ ਕਿ ਆਉਣ ਵਾਲਿਆਂ ਦੀ ਗਿਣਤੀ ਜੇ ਘੱਟ ਤੋਂ ਘੱਟ ਹੋਵੇਗੀ ਤਾਂ 20-25 ਤੋਂ ਘੱਟ ਨਹੀਂ ਹੋਣੀ। ਤੇ ਜਦ ਹੋਰ ਥੋੜ੍ਹਾ ਚਿਰ ਬਾਅਦ ਉਹਨਾਂ ਨੂੰ ਹਨੇਰੇ ਵਿੱਚ ਇੱਕ ਕਾਲੇ ਬੱਦਲ ਜਿਹੇ ਦੇ ਆਕਾਰ ਵਿੱਚ ਉਹ ਢਾਣੀ ਸੜਕ 'ਤੇ ਤੁਰਦੀ ਦਿਖਾਈ ਦੇਣ ਲੱਗ ਪਈ ਤਾਂ ਉਹਨਾਂ ਵਿੱਚੋਂ ਬਹੁਤਿਆਂ ਦਾ ਖ਼ਿਆਲ ਹੋ ਗਿਆ ਕਿ ਇਹ ਡਾਕੂ ਲੁਟੇਰੇ ਨਹੀਂ, ਕਿਉਂਕਿ ਨਾ ਤਾਂ ਉਹਨਾਂ ਪਾਸ ਕੋਈ ਮਸ਼ਾਲ ਸੀ, ਨਾ ਹੀ ਲੁਟੇਰਿਆਂ ਵਾਂਗ ਉੱਚੀ-ਉੱਚੀ ਖੱਪ ਪਾਈ ਆ ਰਹੇ ਸਨ। ਸਗੋਂ ਇਸ ਦੇ ਉਲਟ ਬਿਲਕੁਲ ਉਹਨਾਂ ਵਾਂਗ ਹੀ ਚੁੱਪ-ਚਪੀਤੇ ਤੇ ਦਬਕੇ ਸਹਿਮੇ ਹੋਏ ਸਨ। ਤੇ ਜਦ ਉਹ ਲੋਕ ਹੋਰ ਜ਼ਰਾ ਨੇੜੇ ਆ ਗਏ ਤਾਂ ਸਭ ਨੂੰ ਪੱਕਾ ਯਕੀਨ ਹੋ ਗਿਆ ਕਿ ਹੋਵੇ ਨਾ ਤਾਂ ਇਹ ਵੀ ਉਹਨਾਂ ਵਰਗੇ ਹੀ ਵਤਨ ਛੋੜ ਹਨ। ਉਹ ਲੋਕ ਜਦ ਐਨ ਉਸ ਚਟਾਨ ਦੇ ਕੋਲੋਂ ਲੰਘ ਰਹੇ ਸਨ ਤਾਂ ਇੱਕ ਆਵਾਜ਼ ਸੁਣਾਈ ਦਿੱਤੀ, "ਤੂੰ ਜ਼ਰਾ ਫ਼ਿਕਰ ਨਾ ਕਰ ਮਾਸੀ, ਉਸ ਦੀ ਐਸੀ-ਤੈਸੀ, ਜਿਹੜਾ ਤੁਹਾਡੇ ਵੱਲ ਅੱਖ ਚੁੱਕ ਕੇ ਤਾਂ ਵੇਖੇ।" ਤੇ ਇਸ ਦੇ ਜਵਾਬ ਵਿੱਚ ਇੱਕ ਹੌਲੀ ਜਿਹੀ ਡਰੀ ਹੋਈ ਆਵਾਜ਼, "ਝੌਲਾ ਤੇ ਇੰਜ ਪਿਆ ਸੀ ਜਿੱਕਣ ਸਾਡੇ ਅੱਗੇ-ਅੱਗੇ ਕੋਈ ਟੋਲਾ ਲੰਘ ਕੇ ਗਿਆ ਏ, ਪਤਾ ਨਹੀਂ ਕਿਹੜੇ ਪਾਸੇ ਛਾਈ-ਮਾਈ ਹੋ ਗਿਆ। ਤਾਂ ਡਰਨ ਦੀ ਲੋੜ ਨਹੀਂ।" ਇਹ ਕਹਿੰਦੇ ਹੋਏ ਇਸ ਪਾਰਟੀ ਦੇ ਸਾਰੇ ਜਣੇ ਮੁੜ ਚਟਾਨ ਦੇ ਪਿੱਛੋਂ ਨਿਕਲ ਕੇ ਸੜਕ 'ਤੇ ਆ ਪਹੁੰਚੇ ਤੇ ਜਿਉਂ ਹੀ ਉਸ ਦੂਜੇ ਟੋਲੇ ਨੇ, ਜਿਨ੍ਹਾਂ ਵਿੱਚ ਬਹੁਤੀ ਗਿਣਤੀ ਜ਼ਨਾਨੀਆਂ ਦੀ ਸੀ, ਇਹਨਾਂ ਨੂੰ ਤੱਕਿਆ ਕਿ ਇੱਕ ਚੀਂ-ਚਿੰਘਾੜਾ ਮੱਚ ਗਿਆ। ਪਰ ਫੱਤੇ ਨੇ ਦੋ-ਤਿੰਨਾਂ ਆਦਮੀਆਂ ਨੇ ਝਟਪਟ ਅਗਾਂਹ ਹੋ ਕੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਉਹਨਾਂ ਦੀ ਜਾਨ ਵਿੱਚ ਜਾਨ ਆਈ। ਦੋਵੇਂ ਟੋਲੇ ਜਦ ਇਕੱਠੇ ਹੋ ਗਏ ਤਾਂ ਇੱਧਰ ਦੇ ਟੋਲੇ ਵਾਲਿਆਂ ਨੇ ਵੇਖਿਆ ਕਿ ਉੱਧਰ ਸਾਰੀ ਗਿਣਤੀ 35 ਦੇ ਲਗਭਗ ਸੀ, ਜਿਨ੍ਹਾਂ ਵਿੱਚ 10 ਕੁ ਜ਼ਨਾਨੀਆਂ ਤੇ ਜਵਾਨ ਕੁੜੀਆਂ, 10 ਕੁ ਬੱਚੇ ਤੇ ਪੰਜ-ਛੇ ਮਰਦ, ਜਿਨ੍ਹਾਂ ਦੇ ਦੁਆਲੇ 10-12 ਹਥਿਆਰਬੰਦ ਮੁਸਲਮਾਨਾਂ ਨੇ ਚੱਕਰ ਜਿਹਾ ਵਲਿਆ ਹੋਇਆ ਸੀ। ਕਈਆਂ ਨੇ ਕਈਆਂ ਨੂੰ ਇੱਧਰੋਂ-ਉੱਧਰੋਂ ਪਛਾਣ ਲਿਆ। ਇਹ ਕਾਫ਼ਲਾ ਸਿਹਾਲਾ ਤੋਂ ਆ ਰਿਹਾ ਸੀ ਤੇ ਚੱਕਰੀ ਦੇ ਮੁਅੱਜ਼ਜ਼ਾਂ ਵਾਂਗ ਹੀ ਉਸ ਪਿੰਡ ਦੇ ਮੁਸਲਮਾਨਾਂ ਨੇ ਇਹਨਾਂ ਨਿਕਾਸੀਆਂ ਨੂੰ ਕਿਸੇ ਬੇਖ਼ਤਰ ਟਿਕਾਣੇ ਪਹੁੰਚਾਉਣ ਲਈ ਜਾਨਾਂ ਤਲੀ 'ਤੇ ਰੱਖੀਆਂ ਹੋਈਆਂ ਸਨ।
ਰਲਵਾਂ ਸਫ਼ਰ ਦੋਹਾਂ ਕਾਫ਼ਲਿਆਂ ਲਈ ਤਸੱਲੀ ਭਰਿਆ ਤੇ ਕੁਝ ਸੌਖਾ ਵੀ ਜਾਪਣ ਲੱਗ ਪਿਆ। ਖ਼ਤਰੇ ਦੀ ਸੰਭਾਵਨਾ ਕੁਝ ਤਾਂ ਇਸ ਕਰਕੇ ਵੀ ਘਟ ਗਈ ਕਿ ਖ਼ਤਰੇ ਵਾਲੇ ਥਾਂ ਤੋਂ ਉਹ ਜ਼ਰਾ ਦੂਰ ਨਿਕਲ ਆਏ ਸਨ। ਦੂਜਾ ਇਹ ਵੀ ਸੀ ਕਿ ਸਾਰੇ ਰਲ ਕੇ 25-30 ਲੱਠਬਾਜ਼ ਜਵਾਨ ਉਹ ਉਹਨਾਂ ਨਾਲ ਸਨ, ਜਿਹੜੇ ਕਿਸੇ ਅੱਛੇ ਖ਼ਾਸੇ ਅੰਜਾਮ ਦਾ ਮੁਕਾਬਲਾ ਕਰਨ ਜੋਗੀ ਹਿੰਮਤ ਰੱਖਦੇ ਸਨ। ਚਾਨਣੇ ਪੱਖ ਦੀ ਤੀਜ਼ ਹੋਣ ਕਰਕੇ ਲਗਭਗ ਹਨੇਰੀ ਸੀ। ਫੇਰ ਬੱਦਲਾਂ ਦੀ ਸੰਘਣੀ ਕਾਲੂ ਨੇ ਤਾਂ ਇਸ ਨੂੰ ਮੱਸਿਆ ਵਰਗੀ ਬਣਾਇਆ ਹੋਇਆ ਸੀ। ਕਾਫ਼ਲਾ ਤੁਰਿਆ ਜਾ ਰਿਹਾ ਸੀ ਤੇ ਉਸ ਦੇ ਮੁਹਾਫ਼ਜ਼ਾਂ ਦਾ ਟੋਲਾ ਬਰਾਬਰ ਇੱਧਰੋਂ-ਉੱਧਰੋਂ, ਸੱਜਿਓਂ-ਖੱਬਿਓਂ ਬਿੜਕਾਂ ਲੈਂਦਾ ਹੋਇਆ ਕਦਮ ਵਧਾਈ ਜਾ ਰਿਹਾ ਸੀ। ਬਾਬੇ ਨੂੰ ਮਨੁੱਖੀ ਪਿੱਠ ਦੀ ਸਵਾਰੀ ਇਸ ਵੇਲੇ ਵਧੇਰੇ ਔਖਿਆਂ ਕਰ ਰਹੀ ਸੀ, ਜਦ ਕਿ ਕਦਮ-ਕਦਮ ਉੱਤੇ ਫੱਤੇ ਦੇ ਪੈਰ ਪੱਥਰਾਂ ਨਾਲ ਟਕਰਾਈ ਜਾਂਦੇ ਸਨ। ਉਸ ਨੂੰ ਅੱਜ ਤੋਂ 2.5 ਮਹੀਨੇ ਪਹਿਲਾਂ ਇੱਕ ਇਹੋ ਜਿਹਾ ਵਾਕਿਆ ਯਾਦ ਆਇਆ, ਜਦ ਇਸੇ ਤਰ੍ਹਾਂ ਦੀ ਹਨੇਰੀ ਰਾਤ ਸੀ। ਇਸੇ ਤਰ੍ਹਾਂ ਮਨੁੱਖੀ ਸਵਾਰੀ ਕਰਦਿਆਂ ਉਸ ਨੇ ਕਿੰਨਾ ਹੀ ਚਿਰ ਝੂਟੇ ਲਏ ਸਨ। ਪਰ ਉਸ ਤੇ ਇਸ ਸਵਾਰੀ ਵਿੱਚ ਕਿੰਨਾ ਫ਼ਰਕ, ਸ਼ਾਇਦ ਜ਼ਿੰਦਗੀ ਤੇ ਮੌਤ ਜਿੰਨਾ। ਬਦੋ-ਬਦੀ ਫੱਤੇ ਨੂੰ ਖੜ੍ਹਿਆਂ ਕਰ ਕੇ ਬਾਬਾ ਉਸ ਦੀ ਪਿੱਠ ਤੋਂ ਉੱਤਰ ਪਿਆ ਤੇ ਫਿਰ ਸਾਰੀ ਵਾਟ ਉਹ ਕਿਸੇ ਦੀ ਪਿੱਠ 'ਤੇ ਸਵਾਰ ਨਹੀਂ ਹੋਇਆ, ਭਾਵੇਂ ਕਿ ਸਭਨਾਂ ਵੱਲੋਂ ਕੋਸ਼ਿਸ਼ ਕੀਤੀ ਗਈ। ਨਸੀਮ ਦਾ ਮੋਢਾ ਫੜੀ ਉਹ ਠੁੱਡੇ-ਠਾਡੇ ਖਾਂਦਾ ਤੇ ਖਲੋਂਦਾ, ਖੋਲ੍ਹਦਾ-ਢਹਿੰਦਾ ਤੁਰਿਆ ਹੀ ਗਿਆ। ਨਵੇਂ ਆਏ ਰਾਹੀਆਂ ਵਿੱਚ ਕਿਉਂਕਿ ਜ਼ਨਾਨੀਆਂ ਦੀ ਗਿਣਤੀ ਕਾਫ਼ੀ ਸੀ, ਜਿਸ ਕਰਕੇ ਘੜੀ-ਮੁੜੀ ਉਹ ਪਿੱਛੇ ਰਹਿ ਜਾਂਦੀਆਂ ਤੇ ਮੁੜ-ਮੁੜ ਉਹਨਾਂ ਦੇ ਸਾਥੀ ਕਦਮ ਪੁੱਟੋ, ਹਿੰਮਤ ਕਰੋ ਕਹਿ ਕੇ ਉਹਨਾਂ ਨੂੰ ਆਪਣੇ ਨਾਲ ਮਿਲਾਣ ਦੀ ਕੋਸ਼ਿਸ਼ ਕਰ ਰਹੇ ਸਨ। ਦੋਹਾਂ ਕਾਫ਼ਲਿਆਂ ਦੇ ਕਈ ਆਦਮੀਆਂ-ਜ਼ਨਾਨੀਆਂ ਇੱਕ ਦੂਜੇ ਨਾਲ ਆਪੋ-ਆਪਣੇ ਦੁੱਖ-ਸੁੱਖ ਫਰੋਲ ਰਹੇ ਸਨ। ਨਸੀਮ ਵੀ, ਜਿਸ ਨੇ ਬਾਬੇ ਨੂੰ ਮੋਢੇ ਦਾ ਸਹਾਰਾ ਦਿੱਤਾ ਹੋਇਆ ਸੀ, ਇੱਕ ਸੱਜ ਵਿਆਹੀ ਕੁੜੀ ਨਾਲ ਗੱਲਾਂ ਕਰਦੀ ਜਾ ਰਹੀ ਸੀ। ਕੁੜੀ ਨੇ ਉਸ ਨੂੰ ਦੱਸਿਆ, "ਮੇਰੇ ਮਾਮੇ ਦੇ ਪੁੱਤਰ ਦਾ ਵਿਆਹ ਸੀ। ਅਸੀਂ ਸਾਰੇ ਅੱਠ ਜ਼ਨਾਨੀਆਂ ਤੇ ਪੰਜ ਮਰਦ, ਨਾਲ ਚਾਰ-ਪੰਜ ਬੱਚੇ ਕਮੜਿਆਲਾ ਤੋਂ ਇੱਥੇ ਸਿਹਾਲੀ ਮੇਲ ਆਏ ਹੋਏ ਸਾਂ। ਕੱਲ੍ਹ ਮੁੰਡਾ ਮਾਈਆਂ ਪਾਇਆ, ਜੰਨ ਅਜੇ ਪਰਸੋਂ ਚੜ੍ਹਨੀ ਸੀ ਕਿ ਬੀਤੀ ਰਾਤ ਪਿੰਡ ਨੂੰ ਮੁਸਲਮਾਨ ਲੁਟੇਰਿਆਂ ਨੇ ਆ ਘੇਰਿਆ। ਸਾਡੇ ਨਾਨਕਿਆਂ ਦੇ ਬਹੁਤ ਸਾਰੇ ਆਦਮੀ ਮਾਰੇ ਗਏ। ਘਰ-ਬਾਰ ਲੁੱਟ ਕੇ ਮਕਾਨਾਂ ਨੂੰ ਅੱਗ ਲਾ ਦਿੱਤੀ ਗਈ। ਅਸਾਂ ਵੀ ਕਿੱਥੇ ਬਚਣਾ ਸੀ। ਭਲਾ ਹੋਵੇ ਇਹਨਾਂ ਪਿੰਡ ਦੇ ਮੁਸਲਮਾਨਾਂ ਦਾ, ਜਿਨ੍ਹਾਂ ਆਪਣੀਆਂ ਜਾਨਾਂ ਖ਼ਤਰੇ ਵਿੱਚ ਪਾ ਕੇ ਸਾਨੂੰ ਮੌਤ ਦੇ ਮੂੰਹੋਂ ਬਚਾਇਆ।" ਗੱਲਾਂ ਹੀ ਗੱਲਾਂ ਵਿੱਚ ਕੁੜੀ ਨਸੀਮ ਨੂੰ ਦੱਸ ਰਹੀ ਸੀ, "ਵੱਡਾ ਫ਼ਿਕਰ ਸਾਨੂੰ ਗਹਿਣਿਆਂ ਦਾ ਏ। ਤੂੰ ਜਾਣਨੀ ਏਂ ਭੈਣ, ਸਾਡੇ ਖਤਰੰਮੇ ਲੋਕਾਂ ਵਿੱਚ ਵਿਆਹਾਂ-ਸ਼ਾਦੀਆਂ ਉੱਤੇ ਗਹਿਣੇ ਦਾ ਵਿਖਾਲਾ ਬੜਾ ਹੁੰਦਾ ਏ। ਜਿਨ੍ਹਾਂ ਕੋਲ ਆਪਣਾ ਘੱਟ ਹੋਵੇ, ਉਹ ਬੇਗਾਨਾ ਵੀ ਮੰਗ ਕੇ ਪਾ ਆਉਂਦੀਆਂ ਨੇ। ਇਸ ਵੇਲੇ ਅਸਾਂ ਸਾਰਿਆਂ ਦੇ ਹੱਥੀਂ-ਕੰਨੀਂ ਘੱਟੋ-ਘੱਟ ਵੀ ਹੋਵੇਗਾ ਤਾਂ 300-400 ਤੋਲੇ ਸੋਨਾ ਜ਼ਰੂਰ ਹੋਵੇਗਾ।
ਇਸੇ ਤਰ੍ਹਾਂ ਹੋਰ ਵੀ ਕਈ ਦੋ-ਦੋ, ਤਿੰਨ-ਤਿੰਨ ਬੰਦੇ ਆਪੋ ਵਿੱਚ ਖ਼ਿਆਲਾਂ ਦਾ ਵਟਾਂਦਰਾ ਕਰੀ ਜਾ ਰਹੇ ਸਨ। ਸਭਨਾਂ ਦਾ ਮਜ਼ਮੂਨ ਇੱਕੋ ਹੀ ਸੀ, ਲੁਟੇਰਿਆਂ ਵੱਲੋਂ ਹੋ ਚੁੱਕੇ ਹਮਲਿਆਂ ਦੀ ਦਰਦਨਾਕ ਵਾਰਤਾ, ਉਹਨਾਂ ਦੇ ਹੱਥੋਂ ਖੋਹੇ ਗਏ, ਲੁੱਟੇ ਗਏ, ਸਾੜੇ ਗਏ ਤੇ ਅਗਵਾ ਕੀਤੇ ਗਏ ਬਦਨਸੀਬਾਂ ਦੇ ਲੰਬੇ-ਲੰਬੇ ਜ਼ਿਕਰ ਤੇ ਜਾਂ ਫਿਰ ਭਵਿੱਖ ਬਾਰੇ ਕੁਝ ਸਵਾਲ-ਜਵਾਬ, ਕਿ ਉਹਨਾਂ ਨੂੰ ਕਿੱਥੇ ਜਾਣਾ ਹੋਵੇਗਾ, ਕਿਹੜੇ ਢੰਗ ਨਾਲ ਆਪਣੇ ਬਚੇ-ਖੁਚੇ ਜੀਆਂ ਤੇ ਪੈਸਿਆਂ ਦੀ ਰੱਖਿਆ ਕਰਨੀ ਚਾਹੀਦੀ ਹੈ। ਮੁਹਾਫ਼ਜ਼ਾਂ ਦੇ ਦੋਵੇਂ ਟੋਲੇ ਆਪੋ ਵਿੱਚ ਰਲ-ਮਿਲ ਗਏ ਸਨ, ਜਿਸ ਕਰਕੇ ਵਤਨ ਛੋੜਾਂ ਦੇ ਦੁਆਲੇ ਉਹਨਾਂ ਦਾ ਘੇਰਾ ਕਾਫ਼ੀ ਚੌੜਾ ਤੇ ਸੰਘਣਾ ਹੋ ਗਿਆ ਸੀ। ਸੜਕ ਹੁਣ ਸਿੱਧੀ ਦੀ ਥਾਂ ਵੱਲ ਵਿੰਗ ਪਾ ਕੇ ਪਹਾੜੀ ਖੁੱਦਰਾਂ ਤੇ ਚਟਾਨਾਂ ਦੇ ਨਾਲੋਂ ਉੱਚੀਆਂ ਨਿਵਾਣਾਂ ਵਿੱਚੋਂ ਲੰਘ ਰਹੀ ਸੀ। ਪਰ੍ਹਾਂ ਕੋਈ ਮੀਲ ਸਵਾ ਮੀਲ ਦੂਰ ਇੱਕ ਕਾਫ਼ੀ ਪਹਾੜੀ ਦਿਖਾਈ ਦੇ ਰਹੀ ਸੀ, ਜਿਹੜੀ ਜਿਉਂ-ਜਿਉਂ ਨੇੜੇ ਆਉਂਦੀ ਜਾਂਦੀ, ਇਸ ਉੱਤੇ ਉੱਗੇ ਹੋਏ ਕਰੀਰ ਤੇ ਫਲਾਹੀਆਂ ਦੇ ਦਰਖ਼ਤ ਕਿਸੇ-ਕਿਸੇ ਵੇਲੇ ਬਿਜਲੀ ਚਮਕਣ ਨਾਲ ਦ੍ਰਿਸ਼ਟੀਗੋਚਰ ਹੋ ਜਾਂਦੇ ਸਨ। ਜ਼ਨਾਨੀਆਂ ਤੇ ਛੋਟੇ ਬਾਲ ਕਾਫ਼ੀ ਥੱਕ ਗਏ ਸਨ ਤੇ ਸਭਨਾਂ ਦੀ ਸਲਾਹ ਸੀ ਕਿ ਸਾਹਮਣੀ ਪਹਾੜੀ ਤੋਂ ਸੱਜੇ ਹੱਥ ਹੋ ਕੇ ਸਰਨਿਆਲੀ ਦੀ ਘੁੰਦਰ ਜਾ ਝੱਟ ਘੜੀ ਲਈ ਆਰਾਮ ਕਰ ਲਿਆ ਜਾਵੇ। ਇਹ ਘੁੱਦਰ ਕਈ ਫਰਲਾਂਗ ਲੰਮੀ-ਚੌੜੀ ਸੀ, ਜਿਸ ਵਿੱਚ ਪਾਣੀ ਦੇ ਅਨੇਕਾਂ ਚਸ਼ਮੇ ਸਨ ਤੇ ਐਸੀਆਂ-ਐਸੀਆਂ ਥਾਵਾਂ ਇੱਥੇ ਮੌਜੂਦ ਸਨ, ਜਿੱਥੇ ਲੁਕੇ ਹੋਏ ਆਦਮੀ ਦਾ ਰਾਤੀਂ ਛੱਡ ਕੇ ਦਿਨ ਦੀਵੇਂ ਲੱਭਣਾ ਵੀ ਮੁਸ਼ਕਲ ਸੀ। ਪਹਾੜੀ ਜਦੋਂ ਅੱਧੇ ਮੀਲ ਨਾਲੋਂ ਵੀ ਘੱਟ ਵਾਟ 'ਤੇ ਰਹਿ ਗਈ ਤਾਂ ਕਣੀਆਂ ਦੀ ਕਿਣਮਿਣ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਤੇ ਵੇਖਦਿਆਂ-ਵੇਖਦਿਆਂ ਹੀ ਅੱਛਾ-ਖਾਸਾ ਮੀਂਹ ਵਰ੍ਹਨ ਲੱਗ ਪਿਆ। ਬੱਦਲ ਹੋਰ ਵੀ ਨੀਵੇਂ ਹੋ ਗਏ, ਜਿਸ ਕਰਕੇ ਹਨੇਰਾ ਹੋਰ ਸੰਘਣਾ ਹੋ ਗਿਆ। ਕਦਮਾਂ ਵਿੱਚ ਹੋਰ ਤੇਜ਼ੀ ਆ ਗਈ। ਜਿਸ ਮੁਸਾਫ਼ਰ ਵਿੱਚ ਤੁਰਨ ਦੀ ਸਮਰੱਥਾ ਨਹੀਂ ਸੀ, ਉਸ ਨੇ ਦੌੜਨਾ ਸ਼ੁਰੂ ਕਰ ਦਿੱਤਾ। ਪਰ ਮੁਸੀਬਤ ਇਹ ਕਿ ਸਾਰੇ ਹੀ ਭਾਰ ਨਾਲ ਲੱਦੇ ਹੋਏ ਸਨ, ਜਿਸ ਕਰਕੇ ਦੌੜਨਾ ਸਭ ਲਈ ਮੁਸ਼ਕਲ ਹੋ ਰਿਹਾ ਸੀ। ਮਾੜਿਆਂ ਵਿੱਚੋਂ ਤਕੜਿਆਂ ਨੇ ਹੱਥੋਂ-ਹੱਥ ਪੋਟਲੀਆਂ ਫੜ-ਫੜਾ ਲਈਆਂ ਤੇ ਇਹ ਬੇਤਰਾਬੀ ਜਿਹੀ ਦੌੜ ਇਸੇ ਤਰ੍ਹਾਂ ਜਾਰੀ ਰਹੀ। ਥੋੜ੍ਹੀ ਵਾਟ 'ਤੇ ਜਾ ਕੇ ਮੀਂਹ ਦਾ ਜ਼ੋਰ ਕੁਝ ਮੱਠਾ ਪੈ ਗਿਆ, ਪਰ ਕੱਪੜੇ ਸਾਰਿਆਂ ਦੇ ਭਿੱਜ ਚੁੱਕੇ ਸਨ। ਸਰਦੀ ਨਾਲ ਸਭ ਦਾ ਦੰਦ-ਕੜੀਕਾ ਵੱਜ ਰਿਹਾ ਸੀ। ਤੀਵੀਆਂ ਤੇ ਬਾਲਾਂ ਦਾ ਸਖ਼ਤ ਬੁਰਾ ਹਾਲ ਸੀ। ਬਾਬੇ ਦੀ ਹਾਲਤ ਵੀ ਚੰਗੀ ਨਹੀਂ ਸੀ। ਅਚਨਚੱਕ ਇਸ ਮੰਡਲੀ ਵਿੱਚੋਂ ਇੱਕ ਐਸੀ ਆਵਾਜ਼ ਸੁਣੀ ਗਈ, ਜਿਸ ਨੇ ਸਾਰਿਆਂ ਨੂੰ ਡਰਾ ਦਿੱਤਾ। ਆਵਾਜ਼ ਸੀ, "ਔ ਵੇਖੋ ਖਾਂ, ਸਾਹਮਣੇ ਪਹਾੜ ਦੀ ਕੰਢੀ ਕੌਣ ਤੁਰੇ ਆ ਰਹੇ ਨੇ?" ਸਾਰਿਆਂ ਦੀਆਂ ਅੱਖਾਂ ਪਹਾੜੀ ਦੇ ਉਸ ਹਿੱਸੇ ਉੱਤੇ ਗੱਡੀਆਂ ਗਈਆਂ, ਜਿੱਧਰ ਇਸ਼ਾਰਾ ਕੀਤਾ ਗਿਆ ਸੀ।
ਕਾਲੇ ਘੁਸਮਸੇ ਵਿੱਚ ਕਾਲੀ ਹੀ ਪਹਾੜੀ ਉੱਤੇ ਕੁਝ ਵੀ ਸਪੱਸ਼ਟ ਦਿਖਾਈ ਨਹੀਂ ਸੀ ਦਿੰਦਾ, ਜਿਸ ਕਰਕੇ ਸਾਰੇ ਬੜੀ ਬੇਤਾਬੀ ਨਾਲ ਬਿਜਲੀ ਚਮਕਣ ਦੀ ਉਡੀਕ ਵਿੱਚ ਸਨ। ਬਿਜਲੀ ਦਾ ਜਦ ਚਮਕਾਰਾ ਵੱਜਾ ਤਾਂ ਸਭਨਾਂ ਦੀ ਨਜ਼ਰ ਉਸ ਪਹਾੜੀ ਦੀ ਵੱਖੀ ਉੱਤੇ ਗੱਡੀ ਹੋਈ ਸੀ, ਜਿੱਥੇ ਧੁੰਦਲੀ ਜਿਹੀ ਇੱਕ ਵਿੰਗ-ਤਿਰੰਗੀ ਲੀਕ ਦਿਖਾਈ ਦੇ ਰਹੀ ਸੀ, ਕੁਝ ਹਿੱਲਦੀ ਹੋਈ ਤੇ ਸੱਪ ਵਾਂਗ ਕੁਝ ਰੀਂਗਦੀ ਹੋਈ। ਇਹ ਹੋਰ ਆਵਾਜ਼ ਆਈ ਇੱਕ, "ਲੁਟੇਰਿਆਂ ਦੀ ਬੜੀ ਭਾਰੀ ਬਾਹਰ।" ਸੁਣ ਕੇ ਸਾਰਿਆਂ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਨਾਲ ਦੇ ਰਾਖੇ ਭਾਵੇਂ ਬਥੇਰੀਆਂ ਦਿਲਬਰੀਆਂ ਦੇ ਰਹੇ ਸਨ, ਪਰ ਬੇਅਰਥ। ਸਭ ਦੇ ਹੌਸਲੇ ਡਿੱਗਦੇ ਜਾਂਦੇ ਸਨ। ਇੱਥੋਂ ਤੱਕ ਕਿ ਰਾਖਿਆਂ ਵਿੱਚੋਂ ਵੀ ਬਹੁਤ ਸਾਰੇ ਦਿਲ ਛੱਡ ਖੜੋਤੇ। ਇਸ ਵਿੱਚ ਸ਼ੱਕ ਨਹੀਂ ਸੀ ਕਿ ਦੋਹਾਂ ਪਿੰਡਾਂ ਦੀਆਂ ਇਹ ਦੋਵੇਂ ਰਖਵਾਲੀਆਂ ਪਾਰਟੀਆਂ ਤਨੋਂ-ਮਨੋਂ ਆਪਣੇ ਹਮਸਾਇਆਂ ਨੂੰ ਖ਼ਤਰੇ 'ਚ ਕੱਢਣ ਦਾ ਇਰਾਦਾ ਕਰਕੇ ਹੀ ਘਰੋਂ ਨਿਕਲੀਆਂ ਸਨ, ਪਰ ਦੂਸਰੇ ਦੀ ਜਾਨ ਬਚਾਉਣ ਖਾਤਰ ਆਪਣੀ ਜਾਨ ਨਿਛਾਵਰ ਕਰਨ ਦਾ ਹੌਸਲਾ ਕਿਸੇ-ਕਿਸੇ ਵਿਰਲੇ ਮਾਂ ਦੇ ਲਾਲ ਵਿੱਚ ਹੁੰਦਾ ਹੈ। ਫਿਰ ਉਹ ਲੋਕ ਇਸ ਗੱਲੋਂ ਵੀ ਤਾਂ ਬੇਖ਼ਬਰ ਨਹੀਂ ਸਨ ਕਿ ਲੁਟੇਰੇ ਇਤਨੇ ਹਿੰਦੂਆਂ-ਸਿੱਖਾਂ ਦੇ ਵੈਰੀ ਨਹੀਂ, ਜਿੰਨੇ ਕਿ ਉਹਨਾਂ ਨੂੰ ਬਚਾਉਣ ਵਾਲਿਆਂ ਦੇ। ਖ਼ਾਸ ਕਰਕੇ ਇਸ ਵੇਲੇ ਉਹਨਾਂ ਸੋਨੇ ਨਾਲ ਲੱਦੀਆਂ ਹੋਈਆਂ ਸਿਹਾਲ ਪਿੰਡ ਵਾਲੀਆਂ ਤੀਵੀਆਂ ਦੀ ਬਹੁਤ ਹੀ ਬੁਰੀ ਹਾਲਤ ਸੀ, ਜਿਨ੍ਹਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਸਾਰੇ ਆਦਮੀ ਦਬਕੇ ਮਾਰ-ਮਾਰ ਉਹਨਾਂ ਨੂੰ ਰੋਕਦੇ ਨਾ ਤਾਂ ਸ਼ਾਇਦ ਇੱਥੇ ਹੀ ਕੁਰਲਾਟ ਮੱਚ ਜਾਂਦਾ। ਇੱਕ ਹੋਰ ਚਮਕਾਰਾ ਵੱਜਾ ਤੇ ਉਸ ਦੇ ਚਾਨਣ ਵਿੱਚ ਸਪੱਸ਼ਟ ਦਿਸ ਪਿਆ ਕਿ ਪਹਾੜੀ ਉੱਤੋਂ ਲੰਘ ਰਹੀ ਇਹ ਮਨੁੱਖਾਂ ਦੀ ਲੰਬੀ ਕਤਾਰ ਛੁੱਟ ਲੁਟੇਰਿਆਂ ਤੋਂ ਹੋਰ ਕੁਝ ਨਹੀਂ। ਸਭਨਾਂ ਦੇ ਮੋਢਿਆਂ ਉੱਤੇ ਡਾਂਗਾਂ, ਬਰਛੀਆਂ ਤੇ ਕੁਹਾੜੀਆਂ ਸਨ। ਕਿਸੇ-ਕਿਸੇ ਕੋਲ ਬੰਦੂਕ ਦਾ ਵੀ ਝੌਲਾ ਪੈਂਦਾ ਸੀ। ਸਾਰਿਆਂ ਨੂੰ ਵਿਸ਼ਵਾਸ ਹੋ ਗਿਆ ਕਿ ਬਿਜਲੀ ਦੇ ਚਮਕਾਰੇ ਵਿੱਚ ਲੁਟੇਰਿਆਂ ਨੇ ਵੀ ਉਹਨਾਂ ਨੂੰ ਜ਼ਰੂਰ ਤੱਕ ਲਿਆ ਹੋਵੇਗਾ। ਹੁਣ ਜੇ ਬਚਾਉ ਦੀ ਕੋਈ ਸੂਰਤ ਸੀ ਤਾਂ ਇਹੋ ਸੀ ਕਿ ਜਿਸ ਤਰ੍ਹਾਂ ਵੀ ਹੋ ਸਕੇ ਸਿਰ ਨਿਰਾਲੀ ਦੀ ਘੂਦਰ ਤੀਕ ਪਹੁੰਚਿਆ ਜਾਵੇ। ਭਾਵੇਂ ਬਹੁਤਿਆਂ ਨੂੰ ਇਹ ਜੁਗਤ ਵੀ ਨਿਰਾ ਮਰਦਿਆਂ ਦਾ ਤਰਲਾ ਹੀ ਮਾਲੂਮ ਹੁੰਦੀ ਸੀ। ਉਹ ਜਾਣਦੇ ਸਨ ਕਿ ਲੁਟੇਰਿਆਂ ਨੇ ਜੇ ਉਹਨਾਂ ਨੂੰ ਵੇਖ ਲਿਆ ਤਾਂ ਹੁਣ ਪਿੱਛਾ ਕੀਤੇ ਬਗੈਰ ਉਹਨਾਂ ਟਲਣਾ ਨਹੀਂ। ਫਿਰ ਸਾਰਿਆਂ ਨੇ ਉੱਧਰ ਵੱਲ ਭੱਜਣਾ ਸ਼ੁਰੂ ਕੀਤਾ। ਇਹੋ ਸੀ ਉਹਨਾਂ ਡੁੱਬਦਿਆਂ ਲਈ ਤਿਣਕੇ ਦਾ ਸਹਾਰਾ। ਹਾਫ਼ਦੇ-ਖਿਰਕਦੇ ਅਖ਼ੀਰ ਕਿਸੇ ਤਰ੍ਹਾਂ ਇਹ ਸਾਰੇ ਉਸ ਪਹਾੜੀ ਤੱਕ ਪਹੁੰਚੇ। ਨਸੀਮ ਨੇ ਹੋਰ ਸਭ ਗੱਲਾਂ ਦਾ ਖ਼ਿਆਲ ਛੱਡ ਕੇ ਪਹਿਲਾ ਕੰਮ ਇਹੋ ਕੀਤਾ ਕਿ ਉਹ ਦੋ ਗਠੜੀਆਂ, ਜਿਨ੍ਹਾਂ ਇਸ ਵੇਲੇ ਅਜ਼ੀਜ਼ ਨੇ ਚੁੱਕੀਆਂ ਹੋਈਆਂ ਸਨ, ਅਜ਼ੀਜ਼ ਪਾਸੋਂ ਲੈ ਕੇ ਸਿਰ 'ਤੇ ਚੁੱਕ ਲਈਆਂ ਤੇ ਬਾਬੇ ਦੀ ਬਾਂਹ ਫੜ ਕੇ ਉਸ ਨੂੰ ਖਿੱਚਦੀ-ਖਿਚਾਂਦੀ ਸਭ ਤੋਂ ਪਹਿਲਾਂ ਖੂਤਰ ਵਿੱਚ ਜਾ ਦਾਖ਼ਲ ਹੋਈ। ਇਹ ਜਲਦਬਾਜ਼ੀ ਸ਼ਾਇਦ ਇਸ ਕਰਕੇ ਕਰਨੀ ਪਈ ਕਿ ਲੰਬੇ ਸਫ਼ਰ ਤੋਂ ਬਾਅਦ ਬਾਬੇ ਦੀ ਤਬੀਅਤ ਸਖ਼ਤ ਘਬਰਾਈ ਹੋਈ ਤੇ ਪਿੰਡਾ ਵੀ ਕੁਝ ਗਰਮ ਜਾਪਦਾ ਸੀ। ਉਸ ਨੂੰ ਫ਼ਿਕਰ ਪੈ ਗਿਆ ਕਿ ਮਤੇ ਰਸਤੇ ਵਿੱਚ ਹੀ ਬਾਬਾ ਬਿਮਾਰ ਹੋ ਜਾਵੇ।
ਠੁੱਡੇ ਅੱਡੀ-ਖੋੜੇ ਖਾਂਦਾ ਹੋਇਆ ਕੰਬਦੀਆਂ ਤੇ ਡੋਲਦੀਆਂ ਲੱਤਾਂ ਨਾਲ ਬਾਬਾ ਉਸ ਦੇ ਨਾਲ ਤੁਰਿਆ ਜਾ ਰਿਹਾ ਸੀ, ਬਿਨਾਂ ਕੁਝ ਦਿਖਾਈ ਦਿੱਤਿਆਂ ਹੀ। ਤੇ ਇਸ ਹਾਲਤ ਵਿੱਚ ਉਸ ਨੇ ਧੋਤੀ ਦੀ ਡੋਬ 'ਚ ਪੁਰਾਣੇ ਜਿਹੇ ਮਿਆਨ ਵਾਲੀ ਕਟਾਰ ਕੱਢ ਕੇ ਨਸੀਮ ਨੂੰ ਫੜਾਉਂਦਿਆਂ ਕਿਹਾ, "ਲੈ ਪੁੱਤਰ, ਇਸ ਨੂੰ ਸਾਂਭ ਰੱਖੋ। ਇੱਜ਼ਤ ਉੱਤੇ ਆ ਬਣੇ ਤਾਂ ਇਸ ਦੀ ਮਦਦ ਨਾਲ ਬਚਾਈਂ। ਭਾਵੇਂ ਦੁਸ਼ਮਣ ਨੂੰ ਮਾਰਨਾ ਪਵੇ, ਭਾਵੇਂ ਆਪਣੇ ਆਪ ਨੂੰ, ਪਰ ਜਿਉਂਦੀ ਕਿਸੇ ਦੇ ਕਾਬੂ ਨਾ ਆਵੀਂ।" ਨਸੀਮ ਨੇ ਗਟਾਰ ਲੈ ਲਈ। ਤੇਜ਼ੀ ਨਾਲ ਉਸ ਨੂੰ ਆਪਣੇ ਮਗਰ ਖਿੱਚਦੀ ਹੋਈ ਨਸੀਮ ਇੱਕ ਵਿੰਗ ਵਿਲਾਵੇਂ ਖਾਣ ਤੋਂ ਬਾਅਦ ਖੂਤਰ ਦੀ ਇੱਕ ਐਸੀ ਨੁੱਕਰ ਵਿੱਚ ਜਾ ਪਹੁੰਚੀ, ਜਿੱਥੇ ਉਸ ਦੇ ਪੈਰਾਂ ਨੇ ਕੂਲੇ-ਕੂਲੇ ਘਾਹ ਦਾ ਅਨੁਭਵ ਕੀਤਾ ਤੇ ਲਾਗੇ ਹੀ ਕਿਸੇ ਚਸ਼ਮੇ ਦਾ ਪਾਣੀ ਵਗਣ ਦੀ ਆਵਾਜ਼ ਵੀ ਉਸ ਨੂੰ ਸੁਣਾਈ ਦੇ ਰਹੀ ਸੀ। ਬਾਬੇ ਦੇ ਆਰਾਮ ਲਈ ਨਸੀਮ ਨੇ ਇਸੇ ਥਾਂ ਨੂੰ ਪਸੰਦ ਕੀਤਾ ਤੇ ਹੱਥਾਂ-ਪੈਰਾਂ ਨਾਲ ਟੋਹ-ਟੋਹਾ ਕੇ ਇੱਕ ਪਰਸੀਤੀ ਜਿਹੀ ਨੁੱਕਰ ਵਿੱਚ ਉਸ ਨੇ ਸਿਰ ਤੋਂ ਦੋਵੇਂ ਗਠੜੀਆਂ ਹੇਠਾਂ ਸੁੱਟ ਦਿੱਤੀਆਂ। ਫਿਰ ਇਹਨਾਂ ਨੂੰ ਖੋਲ੍ਹ ਕੇ ਤੇ ਬਿਨਾਂ ਇਸ ਗੱਲ ਦਾ ਖ਼ਿਆਲ ਕੀਤਿਆਂ ਕਿ ਕਿਹੜੇ ਕੱਪੜੇ ਵਧੀਆ ਤੇ ਕਿਹੜੇ ਘਟੀਆ ਹਨ, ਉਸ ਨੇ ਕੱਢ ਕੇ ਵਿਛਾਈ ਵਾਂਗ ਭੁੰਜੇ ਖਿਲਾਰ ਦਿੱਤੇ। ਬਾਬੇ ਨੂੰ ਸਹਿਜ ਨਾਲ ਉਸ ਨੇ ਇਸ ਬਿਸਤਰੇ ਉੱਤੇ ਲਿਟਾ ਦਿੱਤਾ ਤੇ ਇੱਥੇ ਅਸਬਾਬ ਵਿੱਚੋਂ ਨਿਕਲੀ ਹੋਈ ਇੱਕ ਦੂਹਰੀ ਲੋਈ ਖੋਲ੍ਹ ਕੇ ਉਸ ਦੇ ਉੱਤੇ ਲਪੇਟ ਦਿੱਤੀ। ਬਾਬੇ ਦੇ ਕੱਪੜੇ ਮੀਂਹ ਨਾਲ ਭਿੱਜ ਚੁੱਕੇ ਸਨ, ਪਰ ਨਸੀਮ ਨੂੰ ਇਹਨਾਂ ਦੇ ਬਦਲਣ ਆਦਿ ਦੀ ਵਿਹਲ ਨਹੀਂ ਸੀ। ਠੰਢ ਨਾਲ ਬਾਬੇ ਦਾ ਦੰਦ ਕੜੀਕਾ ਵੱਜ ਰਿਹਾ ਸੀ ਤੇ ਉਸ ਦੇ ਹੱਥਾਂ ਦੀਆਂ ਉਂਗਲਾਂ ਆਕੜੀਆਂ ਹੋਈਆਂ ਸਨ। ਨਸੀਮ ਨੇ ਬਿਨਾਂ ਇਹ ਵਿਚਾਰ ਕੀਤਿਆਂ ਕਿ ਉਸ ਦੇ ਬਾਕੀ ਸਾਥੀ ਕਿੱਥੇ ਤੇ ਕੀ ਕਰ ਰਹੇ ਹੋਣਗੇ, ਬਾਬੇ ਦੇ ਹੱਥਾਂ, ਪੈਰਾਂ ਤੇ ਲੱਤਾਂ-ਬਾਹਾਂ ਨੂੰ ਦਵਾ-ਦਵ ਘੁੱਟਣਾ ਸ਼ੁਰੂ ਕਰ ਦਿੱਤਾ। ਉਸ ਦੇ ਆਪਣੇ ਹੱਥ ਵੀ ਕਾਫ਼ੀ ਠੰਡੇ ਸਨ, ਜਿਨ੍ਹਾਂ ਨੂੰ ਮੂੰਹ ਦੀ ਹਵਾੜ ਨਾਲ ਤੇ ਬਗਲਾਂ ਵਿੱਚ ਦਬਾ-ਦਬਾ ਕੇ ਨਿੱਘੇ ਕਰਦੀ ਹੋਈ ਕਿੰਨਾ ਹੀ ਚਿਰ ਇਸ ਕੰਮ ਵਿੱਚ ਲੱਗੀ ਰਹੀ। ਇਸ ਸਾਰੇ ਵਕਤ ਵਿੱਚ ਉਸ ਨੂੰ ਕਈ ਵਾਰੀ ਖ਼ਿਆਲ ਆਇਆ ਕਿ ਇੱਕ ਵਾਰੀ ਬਾਹਰ ਜਾ ਕੇ ਆਪਣੇ ਸਾਥੀਆਂ ਦੀ ਖ਼ਬਰ-ਸੁਰਤ ਲਵੇ, ਪਰ ਉਹ ਨਹੀਂ ਜਾ ਸਕੀ, ਜਾਣਾ ਚਾਹੁੰਦੀ ਹੋਈ ਵੀ ਨਹੀਂ। ਯਕੀਨੀ ਗੱਲ ਸੀ ਕਿ ਇਸ ਵੇਲੇ ਤਾਂ ਨਸੀਮ ਝਟਪਟ ਹੀ ਇਸ ਤਰੀਕੇ ਨਾ ਵਰਤਦੀ ਤਾਂ ਬਾਬੇ ਨੇ ਬੇਹੋਸ਼ ਜਾਣਾ ਸੀ। ਜਿਉਂ ਹੀ ਬਾਬੇ ਨੇ ਕੁਝ ਚਿਰ ਤੋਂ ਰੁਕਿਆ ਹੋਇਆ ਰੱਖੇ ਰੱਖਣਾਟ ਪਾਠ ਉਚਾਰਨਾ ਸ਼ੁਰੂ ਕੀਤਾ ਤਾਂ ਨਸੀਮ ਦੀ ਜਾਨ ਵਿੱਚ ਜਾਨ ਆਈ, ਭਾਵੇਂ ਕਿ ਉਹ ਉਚਾਰਨ ਬਹੁਤ ਹੀ ਕਮਜ਼ੋਰ ਤੇ ਅੱਤ ਨੀਵਾਂ ਸੀ। ਸਾਰਾ ਤਾਣ ਲਾ ਕੇ ਨਸੀਮ ਬਾਬੇ ਨੂੰ ਗਰਮਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਸੀ ਤੇ ਜਿਉਂ ਹੀ ਬਾਹਰੋਂ ਹੱਲਾ-ਗੁੱਲਾ ਮੱਚਣ ਦੀ ਉੱਚੀ-ਉੱਚੀ ਆਵਾਜ਼ ਆਈ ਤਾਂ ਕਿ ਬਾਬੇ ਨੂੰ ਉਸ ਹਾਲਤ ਵਿੱਚ ਛੱਡ ਕੇ ਉਹ ਬਾਹਰ ਵੱਲ ਭੱਜ ਉੱਠੀ। ਧੰਨਵਾਦ। ਚੱਲਦਾ ਹੈ ਜੀ।